ਇੱਕ ਅਪ੍ਰੈਲ ਨੂੰ ਮੁਸਲਮ ਭਾਈਚਾਰੇ ਵੱਲੋਂ ਈਦ ਉਲ ਫਿਤਰਤ ਜਾਂ ਮਿੱਠੀ ਈਦ ਦਾ ਦਿਹਾੜਾ ਪੂਰੀ ਦੁਨੀਆ ਵਿੱਚ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਦੱਸਣਾ ਚਾਹੁੰਦਾ ਕਿ ਈਸਾਈ ਭਾਈਚਾਰੇ ਦੇ ਰੋਮਨ ਕੈਥੋਲਿਕ ਕਲੀਸਿਆ ਦੇ ਉੱਚ ਅਹੁਦੇ ਤੇ ਵਿਰਾਜਮਾਨ ਸੰਤ ਪਾਪਾ ਪੋਪ ਫਰਾਂਸਿਸ, ਜੋ ਰੋਮ ਦੇ ਪਵਿੱਤਰ ਸ਼ਹਿਰ ਆਖੇ ਜਾਂਦੇ ਵੈਟੀਕਨ ਸਿਟੀ ਤੋਂ ਈਦ ਦੇ ਪਵਿੱਤਰ ਦਿਹਾੜੇ ਮੌਕੇ ਮੁਸਲਮ ਭਾਈਚਾਰੇ ਦੇ ਨਾਲ ਖੁਸ਼ੀਆਂ ਸਾਂਝੀਆਂ ਕਰਨ ਅਤੇ ਈਦ ਦੀਆਂ ਮੁਬਾਰਕਾਂ ਦੇਣ ਦੇ ਲਈ ਡਾਇਸਿਸ ਆਫ ਜਲੰਧਰ ਵੱਲੋਂ ਮੁਕੱਰਰ ਕੀਤੇ ਗਏ ਅੰਤਰ ਧਾਰਮਿਕ ਵਾਰਤਾਲਾਪ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਸ਼ਹਿਰ ਲੁਧਿਆਣਾ ਦੇ ਸਭ ਤੋਂ ਵੱਡੀ ਮਸਜਿਦ ਦੇ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਨੂੰ ਮਿਲਣ ਦੇ ਲਈ ਆਪਣੀ ਟੀਮ ਦੇ ਨਾਲ ਪਹੁੰਚੇ ਅਤੇ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਉਹਨਾਂ ਨੇ ਸੰਤ ਪਾਪਾ ਪੋਪ ਫਰਾਂਸਿਸ ਵੱਲੋਂ ਭੇਜਿਆ ਗਿਆ ਸੁਨੇਹਾ ਵੀ ਦਿੱਤਾ। ਦੱਸਣਾ ਚਾਹੁੰਦਾ ਹਾਂ ਕਿ ਅੱਜ ਫਾਦਰ ਜੌਨ ਗਰੇਵਾਲ ਆਪਣੀ ਟੀਮ ਦੇ ਨਾਲ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਨੂੰ ਈਦ ਦੇ ਮੌਕੇ ਤੇ ਖੁਸ਼ੀਆਂ ਸਾਂਝੀਆਂ ਕਰਨ ਦੇ ਲਈ ਅਤੇ ਸੰਤ ਪਾਪਾ ਪੋਪ ਫਰਾਂਸਿਸ ਵੱਲੋਂ ਭੇਜੇ ਗਏ ਸੁਨੇਹੇ ਨੂੰ ਉਹਨਾਂ ਤੱਕ ਪਹੁੰਚਾਉਣ ਦੇ ਲਈ ਆਪਣੀ ਟੀਮ ਦੇ ਨਾਲ ਲੁਧਿਆਣਾ ਸ਼ਹਿਰ ਵਿੱਚ ਪਹੁੰਚੇ। ਆਓ ਸੁਣਦੇ ਹਾਂ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਨੇ ਕੀ ਆਖਿਆ ਅਤੇ ਫਾਦਰ ਜੌਨ ਗਰੇਵਾਲ ਨੇ ਲੋਕਾਂ ਨੂੰ ਪਿਆਰ ਦਾ ਸੁਨੇਹਾ ਦਿੱਤਾ। ਤੁਸੀਂ ਵੇਖ ਰਹੇ ਹੋ zor TV.
ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਵਾਲਾ ਹੈ।
ਪਤਲਸ ਪਛਾਣ।
ਅੱਜ ਸਾਡੇ ਲਈ ਬੜੀ ਖੁਸ਼ੀ ਦਾ ਮੌਕਾ ਹੈ ਕਿ ਈਸਾਈ ਭਾਈਚਾਰੇ ਵੱਲੋਂ ਅਹ, ਪੂਰੇ ਦੁਨੀਆ ਦੇ ਜਿਹੜੇ ਇਸ ਵੇਲੇ ਪੋਪ ਨੇ, ਪੋਪ ਸਾਹਿਬ ਦਾ ਈਦ ਦੀ ਵਧਾਈ ਦਾ ਸੰਦੇਸ਼ ਲੈ ਕੇ ਪੰਜਾਬ ਦੇ ਜਿਹੜੇ ਡਾਇਰੈਕਟਰ ਨੇ ਜੌਨ ਗਰੇਵਾਲ ਜੀ, ਉਹ ਆਪਣੇ ਸਾਥੀਆਂ ਦੇ ਨਾਲ ਲੁਧਿਆਣਾ ਦੀ ਇਤਿਹਾਸਕ ਜਾਮਾ ਮਸਜਿਦ ਦੇ ਵਿਖੇ ਪਹੁੰਚੇ ਨੇ। ਮੈਂ ਇੱਥੇ ਆਉਣ ਤੇ ਇਹਨਾਂ ਦਾ ਬਹੁਤ ਸਵਾਗਤ ਕਰਦਾ ਔਰ ਇਹਨਾਂ ਵੱਲੋਂ ਜਿਹੜਾ ਈਦ ਮੁਬਾਰਕ ਦਾ ਸੁਨੇਹਾ ਮੁਸਲਮਾਨਾਂ ਨੂੰ ਦਿੱਤਾ ਗਿਆ, ਉਹਦੇ ਲਈ ਇਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਈਦ ਜਿਹੜਾ ਹੈ ਉਹ ਸਿਰਫ ਰਮਜ਼ਾਨ ਤੋਂ ਬਾਅਦ ਅ, ਨਮਾਜ਼ ਪੜ੍ਹਨ ਦਾ ਤਿਉਹਾਰ ਹੀ ਨਹੀਂ, ਬਲਕਿ ਅ, ਨਫ਼ਰਤ ਨੂੰ ਖਤਮ ਕਰਕੇ ਮੁਹੱਬਤ ਨੂੰ ਅੱਗੇ ਵਧਾਉਣ ਦਾ ਅਤੇ ਰੁੱਸਿਆਂ ਹੋਇਆਂ ਨੂੰ ਮਨਾਉਣ ਦਾ ਤਿਉਹਾਰ ਹੈ। ਔਰ ਮੈਂ ਉਮੀਦ ਕਰਦਾ ਹਾਂ ਕਿ ਇਸ ਈਦ ਦੇ ਮੌਕੇ ਤੇ ਅ, ਦੁਨੀਆ ਭਰ ਦੇ ਵਿੱਚ ਅਮਨ, ਸ਼ਾਂਤੀ ਅਤੇ ਭਾਈਚਾਰੇ ਦੀ ਇੱਕ ਨਵੀਂ ਲਹਿਰ ਜਿਹੜੀ ਹੈ ਉਹ ਚੱਲੇਗੀ। ਇਸ ਦੇ ਨਾਲ ਨਾਲ ਮੈਂ ਇੱਕ ਵਾਰੀ ਫਿਰ ਪੋਪ ਸਾਹਿਬ ਦਾ ਵੀ ਤੇ ਜੌਨ ਗਰੇਵਾਲ ਸਾਹਿਬ ਦਾ ਤੇ ਉਹਨਾਂ ਦੇ ਨਾਲ ਭੈਣਾਂ ਆਈਆਂ ਨੇ, ਵੀਰ ਆਏ ਨੇ, ਇਹਨਾਂ ਸਭ ਦਾ ਬਹੁਤ ਬਹੁਤ ਰਿਣੀ ਹਾਂ ਕਿ ਇਹ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੱਕ ਆਏ ਔਰ ਇਸ ਇਸ ਖੁਸ਼ੀ ਦੇ ਮੌਕੇ ਤੇ ਇਹਨਾਂ ਨੇ ਸਾਡੇ ਨਾਲ ਸਾਂਝ ਪਾਈ। ਬਹੁਤ ਬਹੁਤ ਧੰਨਵਾਦ ਜੀ।
ਪਤਾ ਲੱਗਣਗੇ ਔਰ ਜਿੱਥੇ ਵਿਚਾਰ ਮਿਲਣਗੇ, ਅਸੀਂ ਕੁਝ ਅੱਛਾ ਸੰਸਾਰ ਦੇ ਲਈ ਕਰ ਸਕਾਂਗੇ।
ਜੀ।
ਇਸ ਕਰਕੇ ਪੋਪ ਸਾਹਿਬ ਦਾ ਸੰਦੇਸ਼ ਹੈ ਕਿ ਡਾਇਲੋਗ ਰਾਹੀਂ ਅਸੀਂ ਬੜੇ ਮਸਲਿਆਂ ਦਾ ਹੱਲ ਕਰ ਸਕਦੇ ਹਾਂ। ਅੱਜ ਸੰਸਾਰ ਦੇ ਵਿੱਚ ਬਹੁਤ ਕਨਫਲਿਕਟ ਚੱਲ ਰਹੀ ਹੈ, ਲੜਾਈਆਂ ਚੱਲ ਰਹੀਆਂ, ਇਨਜਸਟਿਸ ਚੱਲ ਰਿਹਾ।
ਜੀ।
ਤੇ ਇਹਨਾਂ ਸਾਰੀਆਂ ਚੀਜ਼ਾਂ ਦੇ ਕਈ ਵਾਰ ਲੋਕ ਲੜਾਈ ਵੱਲ ਨੂੰ ਤੁਰ ਪੈਂਦੇ ਆ।
ਜੀ।
War, killing, innocent people dying.
ਤੇ ਉਹ ਪੋਪ ਸਾਹਿਬ ਦਾ ਸਟ੍ਰਿਕਟ ਸੰਦੇਸ਼ ਆ ਸਾਰੀ ਦੁਨੀਆ ਦੇ ਲਈ, ਇਕੱਲੇ ਇਹ ਮੁਸਲਿਮ ਕਮਿਊਨਿਟੀ ਜਾਂ ਕ੍ਰਿਸਚੀਅਨ ਕਮਿਊਨਿਟੀ ਲਈ ਨਹੀਂ, ਸਾਰੇ ਸੰਸਾਰ ਲਈ, ਕਿ ਗੱਲਬਾਤ ਰਾਹੀਂ ਅਸੀਂ ਮਸਲੇ ਹੱਲ ਕਰ ਸਕਦੇ ਹਾਂ।
ਜੀ।
ਔਰ ਦੇਸ਼ ਦੇ ਸਾਰੇ ਦੇਸ਼ ਵੀ ਬੈਠਣ, ਸਾਰੀਆਂ ਕੌਮਾਂ ਵੀ ਬੈਠਣ, ਕਿਤੇ ਨਾ ਕਿਤੇ ਕੋਈ ਪਲੇਟਫਾਰਮ ਸ਼ੁਰੂ ਤੇ ਹੋਣਾ ਚਾਹੀਦਾ। ਇਸ ਲਈ ਇਹ ਸ਼ੁਭ ਆਰੰਭ ਆ, ਇੱਥੋਂ ਅਸੀਂ ਸ਼ੁਰੂ ਕਰਦੇ ਹਾਂ। ਹੌਲੀ ਹੌਲੀ ਉੱਪਰੋਂ ਜਦੋਂ ਥੱਲੇ ਆਉਂਦਾ, ਥੱਲੇ ਵਾਲੇ ਲੋਕ ਵੀ ਇਕੱਠੇ ਹੁੰਦੇ ਆ ਤੇ ਇੱਕ ਅੱਛਾ ਸੰਦੇਸ਼ ਜਾਂਦਾ। ਸੋ ਅੱਜ ਮੈਂ ਪੋਪ ਸਾਹਿਬ ਜੀ ਦਾ ਇਹ ਸੰਦੇਸ਼ ਤੇ ਆਪਣੇ ਵੱਲੋਂ ਵੀ ਇੰਟਰ ਰਿਲੀਜੀਅਸ ਡਾਇਲੋਗ ਦਾ ਡਾਇਰੈਕਟਰ ਪੰਜਾਬ ਹੋਣ ਦੇ ਨਾਤੇ ਸਾਰੀ ਮੁਸਲਿਮ ਕਮਿਊਨਿਟੀ ਨੂੰ ਅ, ਈਦ ਮੁਬਾਰਕ ਕਹਿੰਦਾ ਹਾਂ ਔਰ ਇਸ ਰਮਜ਼ਾਨ ਦਾ ਮਹੀਨਾ ਸਾਰਿਆਂ ਦੇ ਲਈ ਮੁਬਾਰਕ ਹੋਵੇ ਔਰ ਅੱਛੀ ਰੂਹਾਨੀਅਤ ਸਾਡੇ ਵਿੱਚ ਆਵੇ ਤਾਂ ਜੋ ਅਸੀਂ ਇੱਕ ਦੂਸਰੇ ਦੇ ਵਿੱਚ ਰੱਬ ਦੇਖ ਸਕੀਏ।
ਜੀ। ਅ, ਬਿਲਕੁਲ।